ਨੂੰ ਤਾਂ ਨਹੀਂ ਆਪਾਂ ਪਾਈ ਦੀ ਹੈਗੀ।
ਸ਼ਾਨ ਵੀਰ ਕਮੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਤੁਸੀਂ ਅੱਜ ਬਾਹਰ ਦਾ ਮੌਸਮ ਦੇਖੋ ਕਿੱਦਾਂ ਦਾ ਯਾਰ। ਦੇਖੋ ਇੱਧਰ ਮੇਰੇ ਪਿੱਛੇ ਘੁੰਮ ਕੇ ਨਿਗਾਹ ਮਾਰ ਕੇ ਦੇਖੋ, ਅੱਜ ਨਾ ਪੂਰੀ ਧੁੰਦ ਹੋਈ ਵੀ ਆ। ਐਦਾਂ ਦਾ ਨਜ਼ਾਰਾ ਬੜਾ ਘੱਟ ਦੇਖਣ ਨੂੰ ਮਿਲਦਾ ਹੈ ਰੋਮ ਸ਼ਹਿਰ ਦੇ ਵਿੱਚ ਤੇ ਇਟਲੀ ਦੇ ਵਿੱਚ, ਸਾਡਾ ਤਾਂ ਕਦੇ ਕਦੇ ਦੇਖਣ ਨੂੰ ਮਿਲਦਾ ਹੈ। ਆਹ ਦੇਖੋ ਕਿੱਦਾਂ ਤਰੇਲ ਉਹਦੇ ਤਾਂ ਪਹੁੰਚੀ ਵੀ ਆ। ਆਹ ਸਾਰੀ ਫਰਸ਼ ਸਾਰੇ ਗਿੱਲਾ ਕਰਿਆ ਹੋਇਆ, ਜਿੱਦਾਂ ਰਾਤ ਨੂੰ ਮੀਂਹ ਪਿਆ ਹੁੰਦਾ ਨਾ, ਐਦਾਂ ਦੇ ਪਾਣੀ ਖੜਾ ਇੱਦਾਂ। ਦੇਖੋ ਮਾਰੋ ਇੱਧਰ ਨਿਗਾਹ, ਦੂਰ ਦੂਰ ਤੱਕ ਕੁਝ ਵੀ ਨਹੀਂ ਦਿਖਦਾ ਹੈਗਾ, ਪੂਰਾ ਐਨ ਹਨੇਰ ਘੁੱਪ ਹੋਇਆ ਵਾ। ਹੋਰ ਦਾਵੀ ਜੀ ਠੀਕ ਠਾਕ ਹੋ?
ਠੀਕ ਆ ਭਾਈ, ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਚੱਲੀਏ ਫਿਰ।
ਹਾਂਜੀ, ਮੌਸਮ ਅੱਜ ਘੈਂਟ ਆ ਜੀ, ਐਨ ਪੂਰਾ।
ਹਾਂ, ਤੇ ਗੁਰਸ਼ਾਨ ਸਿੰਘ ਮੇਰੇ ਤੋਂ ਪੱਗ ਬੰਨ੍ਹ ਲਈ ਸਵੇਰੇ ਸਵੇਰੇ, ਤੁਸੀਂ ਦੇਖਦੇ ਹੋਵੋਗੇ ਵੀ ਟਾਈਮ 8:30 ਵਜੇ ਹੋਏ ਆ। ਗੁਰਸ਼ਾਨ ਵੀਰ ਪੱਗ ਬੰਨ੍ਹ ਕੇ ਪਰਫਿਊਮ ਲਾ ਕੇ ਕਿੱਥੇ ਪਹੁੰਚ ਗਿਆ?
ਗੁਰਸ਼ਾਨ ਵੀਰ ਤਾਂ 8 ਵਜੇ ਦਾ ਰੈਡੀ ਹੈ, ਤੁਸੀਂ ਨਹੀਂ ਲੱਭ ਰਹੇ ਕਿਤੇ।
ਅਸੀਂ ਲੱਭਦੇ। ਅਸੀਂ ਮਿੱਤਰੋ ਚੱਲੇ ਆ ਅੱਜ ਆਪਣੇ ਰੋਮ ਸ਼ਹਿਰ ਦੇ ਵਿੱਚ ਤਰਸਤੇਵਰੇ, ਉੱਥੇ ਲੱਗਦੀ ਹੈ ਕਿ ਮਾਰਕੀਟ, ਮਰਕਾਤੋ ਕਹਿ ਦਿੰਦੇ ਆ ਇਹਨੂੰ, ਤੇ ਕਾਫੀ ਜਿਹੜਾ ਫੇਮਸ ਹੈ, ਬਹੁਤ ਜ਼ਿਆਦਾ ਮਸ਼ਹੂਰ ਹੈ ਰੋਮ ਦੇ ਵਿੱਚ। ਤੇ ਉਹ ਐਤਵਾਰ ਸੰਡੇ ਲੱਗਦੀ ਹੈ ਤੇ ਲੱਗਦੀ ਵੀ ਸਵੇਰੇ ਸਵੇਰੇ ਹੀ ਆ, ਮਤਲਬ 11-12 ਵਜੇ ਤੱਕ ਮਾਰਕੀਟ ਸਾਰੀ ਖਤਮ ਹੋ ਜਾਂਦੀ ਹੈ ਉਹ। ਤੇ ਉੱਥੇ ਜਾ ਕੇ ਨਿਗਾਹ ਨੂਗਾਹ ਮਾਰ ਕੇ ਆਉਂਦੇ ਆ, ਜੇ ਕੱਪੜਾ ਕੁਪੜਾ ਪਸੰਦ ਆ ਉਹ ਵੀ ਲੈ ਕੇ ਆਵਾਂਗੇ ਆਪਾਂ, ਤੇ ਤੁਹਾਨੂੰ ਵੀ ਕਰਾਵਾਂਗੇ ਮਾਰਕੀਟ ਦੇ ਦਰਸ਼ਨ ਮੇਲੇ। ਤੇ ਤੁਸੀਂ ਫਿਰ ਜੁੜਿਓ ਵਲੌਗ ਦੇ ਵਿੱਚ। ਪਰ ਪਹਿਲਾਂ ਆਪਾਂ ਰੁਕ ਕੇ ਬਾਹਰ ਤੇ ਚਾਹ ਪੀਣੀ ਹੈ, ਹਨਾ। ਤੁਹਾਨੂੰ ਮੇਰੀ ਆਵਾਜ਼ ਦੱਸਦੀ ਹੋਣੀ ਆ ਵੀ ਹਲੇ ਤਾਂ <clears throat> ਘਾਂਡੀ ਜੇ ਬੋਲਦਾ ਮੁੰਡਾ, ਚਾਹ ਜੋ ਪੀਤੀ ਜਾਏਗੀ, ਹਲੇ ਰਗਾ ਹੀ ਬੋਲਦੀ ਹਲੇ ਤਾਂ।
ਰਗਾ ਨਹੀਂ ਬੋਲਦੀ ਹਲੇ।
ਹੁਣ ਰੁਕ ਕੇ ਬਾਹਰ ਤੇ ਚਾਹ ਚੂ ਪੀ ਕੇ ਨਾ ਕਰਕੇ ਗਲੇ ਨੂੰ ਸੈੱਟ, ਫੇਰ ਚੱਲਾਂਗੇ ਅੱਗੇ। ਨਾਲੇ ਲਵਾਂਗੇ ਅੱਜ ਰਿਆ ਵਾਲੇ ਮੌਸਮ ਦਾ ਮੇਰੇ ਤੋਂ ਨਜ਼ਾਰਾ ਦੇਖੋ। ਆਹ ਤਾਂ ਯਾਰ ਪੰਜਾਬ ਯਾਦ ਆ ਗਿਆ ਹਨਾ, ਹਨਾ।
ਹੂੰ।
ਆਹ ਦੇਖ ਕਿੰਨੀ ਤੇਰੀ ਗੱਡੀ ਵੀ ਐ ਪੂਰੀ ਹੋਈ ਲਿਖੀ, ਇੰਨੀ ਤਰੇਲ ਪਈ ਹੈ ਮਿੱਤਰੋ ਇੰਨੀ ਅੱਜ।
ਸਾਈਨ ਕਰਦਾ ਫਿਰ, ਸਾਈਨ ਕਰਦਾ।
ਹੈਂ ਉਹ ਕਾਂ ਨੂੰ ਸਿਆਣ ਕਹਿੰਦਾ ਮੇਰੇ ਸਾਹ ਕਹਿੰਦਾ ਨਾਗਰਾ ਬਲੌਕਸ ਤੇ ਨਾਗਰਾ ਬਲੌਕਸ ਇਟਲੀ। ਮੌਸਮ ਦੀ ਗੱਲ ਕਰੀਏ ਤਾਂ ਮੌਸਮ ਅੱਜ ਹੈਗਾ 15 ਡਿਗਰੀ ਟੈਂਪਰੇਚਰ ਮਿੱਤਰੋ ਅੱਜ ਦਾ ਹੈਗਾ। ਯਾਰ ਕੁਛ ਵੀ ਨਹੀਂ ਦਿਖਦਾ ਮੂਹਰੇ, ਐਨ ਬਿਲਕੁਲ ਐਨ ਬਸ ਆਈਂ ਮਾੜਾ ਮੋਟਾ ਦਿਖ ਜਾਵਾਂ, ਹਨੇਰਾ ਘੁੱਪ ਹੋਇਆ ਪਿਆ।
ਹਾਂਜੀ ਸਾਬੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਤੇ ਆਪਾਂ ਇੱਧਰ ਬਾਹਰ ਤੇ ਰੁਕਦੇ ਹਾਂ, ਬਾਹਰ ਤੇ ਰੁਕ ਕੇ ਘੁੱਟ ਚਾਹ ਦਾ ਪਿਆਲਾ ਛਕ ਕੇ ਤੇ ਫੇਰ ਆਪਾਂ ਚੱਲਦੇ ਹਾਂ।
ਕਿੱਥੇ ਹੋ ਜੀ? ਅੱਛਾ, ਚਲੇ ਗਏ, ਪਹੁੰਚ ਗਏ ਉੱਥੇ ਮਾਰਕੀਟ?
ਲਓ ਵੀ ਇੱਥੇ ਲਾਉਣੇ ਆ।
ਠੀਕ ਹੈ ਜੀ, ਠੀਕ।
ਆਹ ਦੇਖੋ ਲੋਕ ਨਾ ਕਿੱਦਾਂ ਘੁੰਮਦੇ ਫਿਰਦੇ ਆ, ਪਹਾੜਾਂ ਤੋਂ ਤੁਰ ਕੇ ਆਏ ਆ, ਜਿਹੜੇ ਉਹਨੇ ਟਰੈਕਿੰਗ ਕਰਦਾ ਉਹ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ।
ਠੰਡ ਹੋਵੇ ਗਰਮੀ ਹੋਵੇ ਇਹ ਨਹੀਂ ਪ੍ਰਵਾਹ ਮੰਨਦੀ ਜਮਾਂ। ਕੀ ਪੀਣਾ ਕੁਛ ਆਨੇ? ਕਾਫੀ ਪੀਣਾ, ਕੈਪੂਚੀਨੋ ਪੀਣੀ ਹੈ?
ਅੱਧੀ ਕੱਪ
ਅੱਜ ਮੌਸਮ ਹੀ ਕੈਪੂਚੀਨੋ, ਸਵੇਰੇ ਸਵੇਰੇ ਕੈਪੂਚੀਨੋ ਪੀਵਾਂਗੇ ਫਿਰ ਆਪਾਂ। ਆਪਾਂ ਨੇ ਕੈਪੂਚੀਨੋ ਆਰਡਰ ਕੀਤੀ ਹੈ, ਦਾਵੀ ਜੀ ਨੇ ਕਾਫੀ ਕੀਤੀ ਹੈ। ਕੋਈ ਖਾਣਾ ਵੀ ਨਾਲ ਕਰ ਰਹੀ ਵਗੈਰਾ ਕੋਈ ਹੈ?
ਦੇਖ ਲਓ, ਦੇਖ ਲਓ।
ਭੁੱਖ ਲੱਗ ਲਿਆ ਜਾਂਦਾ ਜ਼ਿਆਦਾ। ਖਾਣਾ ਕੁਝ?
ਨਹੀਂ, ਮੈਂ ਤਾਂ ਕੁਝ ਨਹੀਂ ਖਾਣਾ।
ਖਾਣਾ ਇਧਰ ਆ ਲੱਗੇ ਕਰ ਲੈਤੀ ਆ, ਦੇਖੋ ਇਧਰ ਲੈ ਪਤ ਲੈ ਲਈ
ਸਮਝ ਨਹੀਂ ਆ ਰਹੀ ਕੁਝ, ਸਿਲੈਕਟ ਕਰਾਓ ਤੁਸੀਂ ਕਿਹੜੀ ਲਈ ਆ ਜਾਓ।
ਹੈ ਜਿਹੜੀ ਮਰਜ਼ੀ ਲੈ ਲਾ,
ਕੈਮਰੇ ਦਾ ਫੋਕਸ ਵਧਾਈ ਜਾਂਦੇ, ਇੱਧਰ ਆਓ।
ਲੈ ਲੈ।
ਵਾਲਾ ਕ੍ਰੈਮ
ਹੂੰ।
ਹੈ ਦਾ ਵੀ ਦੇ। ਮੈਂ ਕਿਹਾ ਹੁਣ ਹੋ ਗਿਆ ਸਹੀ ਕਿਹੜਾ ਪੂਰਾ ਐਨ ਵਧੀਆ। ਹੁਣ ਚਾਹ ਪੀ ਕੇ ਹੁਣ ਪੈਸੇ ਖਰਚਣ ਜੋਗੇ ਹੋ ਗਏ ਹੈ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਸਹੀ ਗੱਲ ਹੈ ਜੀ, ਸਹੀ ਗੱਲ ਹੀ, ਬਹੁਤ ਆਦਤ ਪੈ ਗਈ।
ਮੇਰੇ ਤੁਸੀਂ ਉਹ ਖਰਚਣੇ ਆ।
ਉਹ ਹੈ ਸੱਚੇ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ। ਗੱਡੀ ਆਪਾਂ ਲਾਤੀ ਆ ਪਾਰਕਿੰਗ ਦੇ ਵਿੱਚ, ਆਪਾਂ ਜਿਹੜੀ ਮੁੱਲ ਦੀ ਪਾਰਕਿੰਗ ਵਿੱਚ ਆਏ ਆ ਮਿੱਤਰੋ। ਇਹਦੇ ਵਿੱਚ ਨਾ ਇਹਦੇ 5 ਯੂਰੋ ਹੁੰਦੇ ਆ ਘੰਟੇ ਦੇ। ਗੱਡੀ ਪਾਰਕਿੰਗ ਲਾਤੀ ਆਪਾਂ ਨੇ ਤੇ ਹੁਣ ਆਪਾਂ ਉਤਰਦੇ ਆ ਥੱਲੇ। ਆਉਣ ਦਾ ਰਸਤਾ ਹੋਰ ਹੈ, ਮੰਨ ਲਈ ਇਦਾਂ ਪਾਰਕ ਘੁੰਮਦੀ ਆ, ਇਦਾਂ ਘੁੰਮਦੀ ਆ, ਤਿੰਨ ਚਾਰ ਮੰਜ਼ਿਲ ਉੱਪਰ ਹੋ ਰਹੇ ਪਾਰਕਿੰਗ ਦੀਆਂ। ਉਹ ਦੇਖ, ਜੇ ਪੌੜੀਆਂ ਉਤਰ ਕੇ ਜਾਣਾ ਤਾਂ ਪੌੜੀਆਂ ਉਤਰ ਕੇ ਵੀ ਜਾ ਸਕਦੇ ਆ, ਲਿਫਟ ਦੇ ਵਿੱਚ ਵੀ ਆਪਾਂ ਜਾ ਸਕਦੇ ਹਾਂ, ਚੱਲਦੀ ਹੋਵੇ ਤਾਂ। ਨਹੀਂ ਚੱਲਦੀ। ਥੱਲੇ ਗਈ ਵੀ ਸੀਗੀ ਮੈਂ ਵੀ। ਸ਼ਾਇਦ ਕਿ ਖੁੱਲ ਜਾ, ਸਿਮ ਸਿਮ ਨਹੀਂ ਖੁੱਲੂ ਮੇਰੇ।
ਕੋਈ
ਚਲੋ ਹੁਣ ਆਪਾਂ ਜਾਣਾ ਹੈ ਮਾਈਨਸ ਤੇ।
0 -1।
ਹਾਂ, ਥੱਲੇ ਸਭ ਤੋਂ ਥੱਲੇ ਬੇਸਮੈਂਟ ਜਾਣਾ ਆਪਾਂ ਨੂੰ। ਜਦ ਥੱਲੇ ਆ ਜਾਓ ਆਪਾਂ ਹੋਰ ਉੱਪਰ ਮਾੜਾ ਜਿਹਾ।
ਮੈਂ ਕੀ ਕਿਹਾ ਸੀ? ਮੇਰੀ ਕੋਈ ਮੰਨਦਾ ਆ?
ਇੱਕ ਨੰਬਰ ਦੱਬੋ, ਜ਼ੀਰੋ ਦੱਬੋ। ਤੈਨੂੰ ਕਿਹਾ ਜ਼ੀਰੋ 50, ਤੂੰ ਇੱਕ ਬੱਲੇ ਗਿਆ ਥੱਲੇ, ਮਾਈਨਸ ਇੱਕ ਬੱਲੇ ਗਿਆ ਥੱਲੇ।
ਹਾਂ, ਮੈਂ ਲੈ ਗਿਆ।
ਪਹੁੰਚ ਗਏ ਆ ਫਾਈਨਲੀ ਆਪਾਂ ਮਾਰਕੀਟ ਦੇ ਮਿੱਤਰੋ ਬਿਲਕੁਲ ਫਰੰਟ ਤੇ। ਦੇਖੋ ਵੱਡੇ ਵੱਡੇ ਫਰਗੋਨੇ ਲੱਗੇ ਹੋਏ ਆ ਸਾਰੇ, ਇਹਨਾਂ ਵੀ ਸਮਾਨ ਭਰ ਭਰ ਕੇ ਆਉਂਦਾ। ਉਰੇ ਇਟਾਲੀਅਨ, ਬੰਗਲਾਦੇਸ਼ੀ, ਪਤਾ ਨਹੀਂ ਕਿਹੜੀ ਕਿਹੜੀ ਕੰਟਰੀ ਦੇ ਲੋਕ ਜਿਹੜੇ ਉਰੇ ਕੰਮ ਕਰਦੇ ਆ। ਤੇ ਫਰਗੋਨੇ ਦੇ ਸਾਰੇ ਆ ਫਰਗੋਨੇ ਨਾ, ਜਿਹੜਾ ਸਮਾਨ ਹੀ ਭਰ ਭਰ ਆਇਆ ਵਾ। ਜਿਹੜਾ ਦੇਖੋ ਬਾਈ ਉੱਪਰ ਸਮਾਨ ਤਾਰ ਰਿਹਾ ਨਾ, ਲਾ ਰਹੇ, ਐਦਾਂ ਬਾਕਸਾਂ 'ਚ ਸਮਾਨ ਆਉਂਦਾ। ਆ ਚੱਕ ਜਵਾਨਾ।
ਇਹ ਤਾਂ ਚੀਮੇ ਬਾਈ ਦੇ ਗਾਣੇ ਸੁਣਦੇ ਹੋਣੇ ਆ।
ਕਿਹੜੇ?
ਕੰਟੇਨਰਾਂ ਤੇ ਆਇਆ ਸਮਾਨ ਬਾਰਡਰੋਂ।
ਸਹੀ ਗੱਲ ਹੈ। ਤੇ ਇੱਥੇ ਸਮਾਨ ਮਿੱਤਰੋ ਇੰਨਾ ਜ਼ਿਆਦਾ ਸਸਤਾ ਵੀ ਆ ਤੇ ਵਧੀਆ ਵੀ ਆ। ਦੇਖੋ ਤੇ ਇੱਧਰ ਸੇਲ ਲੱਗੀ ਵੀ, ਇੱਕ ਇੱਕ ਯੂਰੋ ਸਮਾਨ, ਇੱਕ ਇੱਕ ਯੂਰੋ ਸਮਾਨ। ਦੇਖੋ ਲਾਈਨ ਲੱਗੀ ਵੀ। ਦੇਖੋ ਬੀਬੀਆਂ ਨੇ ਐਨ ਫੋਲਾ ਫਾਲੀ ਪੂਰੀ ਸ਼ੁਰੂ ਕਰੀ ਹੋਈ। ਦੇਖੋ ਸਾਰੇ ਸਮਾਨ 1 ਰੁਪਏ ਦਾ, 1 ਯੂਰੋ ਆ, 5 ਦਾ ਹੋ ਗਿਆ, ਉਧਰ ਉਹ ਵੀ 1 ਦਾ ਹੋ ਗਿਆ, ਉਹ ਵੀ 1 ਦਾ ਹੋ ਗਿਆ, ਆ 5.5 50 ਸੈਂਟ ਦਾ, 2 ਯੂਰੋ ਦਾ। ਤੇਰਾ ਭਲਾ, ਦੇਖੋ ਤਾਂ ਹੀ ਲਾਈਨ ਲੱਗੀ ਹੋਈ ਆ। ਹਾਂਜੀ
ਮੈਂ ਕਿਹਾ ਸਮਾਨ ਸਮੂਨ ਆਪਣਾ ਸਾਂਭ ਕੇ ਰੱਖਣਾ।
ਹਾਂ, ਉਹਦੀ ਚੋਰੀ ਵੀ ਹੁੰਦੀ ਬਹੁਤ ਜ਼ਿਆਦਾ, ਠੀਕ ਹੈ, ਧਿਆਨ ਰੱਖਣਾ ਆਪਣਾ। ਹੈ ਤੇ ਕੰਮ ਵਾਲੇ ਬੂਟ ਤੇ ਲੱਗਿਆ ਤੂੰ ਲੈਣੇ ਸੀਗੇ
ਹਾਂਜੀ, ਅੱਛਾ ਜੀ,
15 15 ਰੁਪਏ ਦੇ।
ਸਹੀ ਗੱਲ ਆ। ਮੈਂ ਉੱਥੋਂ 25 30 ਦੇ ਲਏ ਸੀਗੇ ਜੀ।
ਆਹ ਦੇਖੋ, ਆਹ ਬੂਟ ਤੇ ਬੰਦਾ ਕੰਮ ਤੇ ਪਾਉਣਾ ਹੈ
ਸੇਮ ਆਹੀ ਸੇਮ ਆਹੀ ਬੂਟ ਜੀ ਕਾਸਾ ਵੇਲੇ ਦੇ 25 30 ਰੁਪਏ, 35 ਰੁਪਏ ਜੀ ਇੱਦਾਂ।
25 ਇੱਥੇ 15 ਲੱਗੇ ਹੋਏ, ਮਾੜੇ ਮੋਟਾ ਜ਼ੋਰ ਮਾਰਾਂਗੇ 10 ਦੇ ਦੇ ਦੇਣੇ ਐਦਾਂ ਹੀ ਆ।
ਅੱਛਾ ਜੀ।
ਨਾਲੇ ਇਹਦੇ ਦਿਲ ਵੈਰਾਈਟੀ ਆ ਵੀ ਲੱਗੀ ਹੋਈ ਇਹਦੇ ਨਾਲ ਤੇ ਆ ਵੀ ਪਏ ਆ। ਇਹ ਸਾਰੇ 15 15 ਯੂਰੋ ਦੇ ਬੂਟ ਪਏ ਆ। ਦੇਖੋ ਕਿੱਡਾ ਸਟਾਕ ਹੈ ਮੇਰੇ ਤੋਂ ਪਿਆ, 8 8 ਰੁਪਏ ਦੇ, 9 9 ਯੂਰੋ ਦੇ, 10 10 ਯੂਰੋ ਦੇ ਬੂਟ ਲੱਗੇ ਹੋਏ ਆ।
ਆਪਾਂ ਕਹਾਂ ਕਿਹੜਾ ਮਾਰਿਆ ਉਹਨੇ, ਬਾਅਦ ਜਾ ਕੇ ਦੇਖ ਲੈਂਦੇ ਆ। ਉਹ ਚੱਕੀ ਮੈਂ ਸੈਂਡਲ ਜਿਹਾ
ਹਾਂਜੀ ਹਾਂਜੀ ਹਾਂਜੀ। ਆਹ ਵਾਲੇ
ਆ ਦੂਆ ਲੈਦਰ ਦਾ ਸੋਹਣਾ ਵੇ ਹੈ।
ਵਧੀਆ ਚੀਜ਼ ਜੀ।
ਦੇਖੋ ਦੋਸਤੋ, ਚੈੱਕ ਕਰੋ ਫਿਰ, ਮੇਡ ਇਨ ਇਟਲੀ। ਇਹ ਸ਼ੇਖਾਂ ਦੇ ਪਾਉਣ ਵਾਲਾ ਸਮਾਨ ਹੈ ਇਹ।
ਚਲੋ ਫਿਰ ਆਪਾਂ ਚੱਲਦੇ ਆਪਾਂ ਜੱਟ ਹੈ।
ਇੱਧਰ ਇਹ ਹੈ
ਦੇਖਦਾ ਫੋਨ।
ਆਹ ਦੇਖ ਰਿਹਾ ਮੈਂ ਤਾਂ।
ਮੈਕੁਇਨ ਦੇ।
ਯੈਸ ਯੈਸ ਯੈਸ, ਆ ਬਈ ਇਹ ਤਾਂ ਦਿਲ ਵਾਲਾ ਹੋਊਗਾ।
ਦੇਖੋ ਮਿੱਤਰੋ, ਮੈਕੁਇਨ।
ਇੱਕ ਮਿੰਟ।
ਇਹ ਜਿੰਨੇ ਬੂਟ ਪਏ ਆ ਸਾਰੇ ਨਾ, ਇਹ ਸਾਰੇ ਬੂਟ ਓਰੀਜਨਲ ਨੇ ਤੇ ਪੁਰਾਣੇ ਬੂਟ ਹੈ
ਈਜ਼ੀ।
ਇਹ ਵੀ ਲੋਕ ਕਿਸੇ ਨੇ ਵੇਚਣਾ ਤਾਂ ਵੇਚ ਹੀ ਸਕਦਾ, ਉੱਥੋਂ ਲੈਣੇ ਤਾਂ ਲੈ ਵੀ ਸਕਦੇ ਆ।
ਦੇਖ ਲਓ ਮਾਮੀ,
ਮਾਮਾ ਜੀ ਦੇਖ ਲਓ ਮਾਮਾ ਜੀ।
ਆ ਬਲੈਂਸੀਆਗਾ, ਵੈਰਾਈਟੀ ਸਾਰੀ ਆ, ਘਾਟ ਨਹੀਂ ਹੈਗੀ।
ਹਾਂ, ਆਹ ਦੇ ਵਰਸਾਚੇ ਪਏ, ਧੋਤੇ ਹੋਏ ਆ, ਸਾਫ਼ ਕੀਤੇ ਹੋਏ ਆ।
ਮਾਮਾ ਚੱਕ ਫਿਰ।
ਆ ਬਾਕੀ ਕਿਹੜਾ ਕੱਢਿਆ ਕੇ ਦੇਖੋ ਜਾ ਕੇ
ਚਲੋ ਚਲੋ,
ਅੱਗੇ ਆ, ਹੋਰ ਅੱਗੇ ਆ। ਦੇਖੀ ਨਾ, ਆ ਵੀ ਕਿਸੇ ਦਾ ਪੁਰਾਣਾ ਸਮਾਨ, ਟੇਬਲ ਟੂਬਲ ਕੱਟਾ ਪਈਆਂ, ਤੱਕੜੀ ਪਈ ਆ, ਦੇਖੋ ਆਹ। ਓ ਹੋ ਹੋ ਹੋ, ਆ ਮਿੱਤਰੋ ਮੇਰੇ ਕੋਲ ਫੋਨ ਸੀਗਾ, ਉਹ ਛੋਟਾ ਜਿਹਾ ਜਮੀ ਲੱਗਦਾ ਹੈ, ਤਾਂ ਕਿਵੇਂ ਏਡੀ ਹੁੰਦਾ ਸੀਗਾ
ਲੈਜੈਂਡਰੀ ਚੀਜ਼ ਲੱਭ ਲਈ।
ਨਹੀਂ, ਏਦਾਂ ਹੀ ਸੀਗਾ ਜੀ ਫੋਨ। ਹੁਣ ਆਪਾਂ ਬੜੇ ਹੋ ਗਏ ਨੇ, ਸਕਰੀਨ ਟੱਚ ਹੀ ਫੋਨ, ਹੁਣ ਤਾਂ ਛੋਟਾ ਲੱਗਦਾ ਜੀ ਇਹ।
ਉਹ। ਆ ਤਾਂ ਜਦੋਂ ਆਈ ਹੈ ਤਾਂ ਇਹ ਲੱਗਦਾ ਹੁੰਦਾ ਵੀ ਬਹੁਤ ਬੜਾ ਫੋਨ ਹੈ ਨਾ।
ਹਾਂਜੀ ਹਾਂ, ਫਿਰ ਉਦੋਂ 1100 ਹੀ ਹੁੰਦਾ ਸੀ, 1100 ਵਿਚਾਰਾ ਆਪ ਛੋਟਾ ਜਿਹਾ ਸੀਗਾ ਜੀ।
ਇਹ ਨੋਕਿਆ ਸ਼ਰਟ ਦਾ ਨੋਕੀਆ ਦਾ ਨਾ,
ਇਹ 6600 ਹੋ ਗਈ ਸ਼ਾਇਦ, ਇਹ ਕਈ ਮਾਡਲ ਆਏ ਸੀ, ਇਹ 6610, 6600 ਜੀ।
ਨੋਕੀਆ। ਹਾਂ ਦੇਖੋ, ਆਹ ਸ਼ਾਹ ਮੇਰੇ ਕੋਲ ਫੋਨ ਸੀਗਾ ਮੇਰੇ ਕੋਲ ਜੀ, ਮੈਂ ਗੱਲ ਕਰਦਾ ਹੁਣ।
ਆ ਸੀ ਜੇ ਟੁੱਟ ਗਿਆ ਉਹ ਤੋਂ।
ਹਾਂ ਹਾਂ, ਜਿਹੜਾ ਨਾਲੀ ਗਿਰ ਗਿਆ ਸੀਗਾ, ਲੱਗਦਾ ਘੈਂਟ ਨਾ।
ਕਿੰਨੇ ਦਾ ਇਹਦਾ?
ਆਹ ਬਟਨ ਜਿਹਾ ਹੁੰਦਾ ਸੀ ਇਹਨਾਂ ਨੋਕੇ ਸਾਰੇ ਫੋਨਾਂ 'ਚ ਹੀ ਆਹ ਵਾਲਾ। ਇਹ ਐਂ ਦੱਬ ਵੀ ਆਹ ਦੱਬ ਤਾਂ ਪਤਾ ਨਹੀਂ ਕਿਆ ਹੋ ਜੂ ਜੀ।
ਹਾਂ, ਇਹ ਦੱਬਦਾ, ਇਹ ਆਹ ਨਹੀਂ ਦੱਬਣਾ ਕਿਸੇ ਨੇ, ਇਹਦੇ ਹੁੰਦਾ ਲਿਖਣ ਵਾਸਤੇ, ਆਹ ਗੱਭੇ ਹੁੰਦਾ ਚੜੂਈ ਹੈ ਕਰ ਅੱਗੇ ਪਿੱਛੇ ਕਰਨ ਵਾਸਤੇ, ਲੈ ਰੱਖਿਆ ਉੱਥੇ ਇਹਦਾ।
ਹਾਂਜੀ ਹਾਂ।
ਆ ਜਾਓ ਅੱਗੇ ਬੱਚੇ ਫਿਰ। ਇੱਥੋਂ ਮੈਂ ਲੈ ਕੇ ਸੀਗਾ ਕੋਟੀ ਆਪਣੀ, ਜੈਕਟ ਜਿਹੜੀ ਹੈ ਨੀ, ਹਾਂ ਬਾਜੂ ਵਾਲੀ।
ਇਹ ਆਹ ਵੀ ਵਧੀਆ ਪਈ ਕੱਪੜੇ ਨਾਲ।
ਹਾਂ, ਇੱਕ ਗੱਲ ਤਾਂ ਹੈਗੀ ਆ, ਜੇ ਨਾ ਉਰੇ ਮਾਰਕੀਟ ਦੇ ਵਿੱਚ ਆਉਣਾ ਹੈ, ਤੁਹਾਨੂੰ ਟਾਈਮ ਤਾਂ ਕੱਢਣਾ ਪੈਣਾ। ਮੰਨ ਲਓ ਵੀ ਐਡੇ ਐਡੇ ਢੇਰ ਫੋਰ ਕੇ ਵਿੱਚੋਂ ਸਮਾਨ ਕੱਢਣਾ ਹੈ, ਟਾਈਮ ਤਾਂ ਲੱਗਦਾ। ਹੁਣ ਤਾਂ ਜਿੱਥੇ ਆਪਾਂ ਸਾਰੇ ਘੁੰਮ ਲਏ, ਹੁਣ ਤੱਕ ਅੱਧ ਤੱਕ ਆਪਾਂ ਆ ਗਏ ਆ। ਇੱਥੇ ਲਗਭਗ ਸਾਰੇ ਢੇਰ ਲੱਗੇ ਹੋਏ ਆ। ਆਪਾਂ ਅੱਗੇ ਜਾ ਕੇ ਦੇਖਦੇ, ਅੱਗੇ ਨਾ ਸਮਾਨ ਨਵਾਂ ਹੀ ਮਿਲ ਜਾਂਦਾ ਵਾ, ਥੋੜਾ ਸੈਕਿੰਡ ਕੀਤਾ ਵਾ, ਥੋੜਾ ਪ੍ਰੋਪਰ ਤਰੀਕਾ ਰੱਖਿਆ ਹੋਵੇ, ਹੈਂਗਰ ਟੰਗਿਆ ਵਾ, ਉਹ ਵੀ ਜਾ ਕੇ। ਇੱਥੇ ਦਾ ਬੜਾ ਔਖਾ ਕੰਮ, ਇੱਥੇ ਲੱਭਣ ਵਾਸਤੇ ਟਾਈਮ ਚਾਹੀਦਾ, ਘੰਟਾ ਤੋਂ ਘੱਟ ਲੱਗਣਗੇ ਆਪਣੇ। ਠੀਕ ਆ ਬਾਈ, ਓਕੇ ਆ। ਪਾਕਿਸਤਾਨ ਦਵਿੰਦਰ ਨੂੰ ਆਪਣੇ ਨੂੰ ਮਿੱਤਰੋ ਮਿਲਟਰੀ ਕਲਰ ਦੀ ਪੈਂਟ ਲੱਭੀ ਆ ਕੰਮ ਤੇ ਪਾਉਣ ਵਾਸਤੇ, ਕਿਉਂਕਿ ਤਾਂ ਜਰਦੀ ਦਾ ਕੰਮ ਕਰਦਾ ਨਾ ਗਾਰਡਨ ਦਾ, ਤੇ ਬਾਹਰੋਂ ਵੀ ਵਧੀਆ ਮੈਲਖੋਰੀ ਆ, ਤੇ ਅੰਦਰ ਉੱਥੋਂ ਸਟੱਫ ਦਿਖਾਉਂਦਾ ਕਿਦਾਂ ਦਾ।
Per uomo? Cioè, nero.
XL double XL ਹੈ ਵੀ ਮੇਰੇ ਸਾਈਜ਼।
ਲਓ, ਅੰਦਰ ਸਟੱਫ ਦੇ ਕਿੰਨਾ ਵਧੀਆ, ਨਾਲੇ ਸਿਆਲ ਚ ਪਾਉਣ ਵਾਲੀ ਪੈਂਟ ਹੈ।
ਮੈਨੂੰ ਤਾਂ ਆਹ ਪਸੰਦ ਆਈ ਹੈ, ਪਰ ਕਾਲੇ ਰੰਗ 'ਚ।
ਕਹਿੰਦੇ ਹੈਗੀ ਵਾਈਟ ਤੇਰੇ ਕੋਲ?
ਆਹ ਕਾਲੀ ਹੈਗੀ
ਕਪੜਾ ਘੈਂਟ ਹੈ ਨਾ।
ਥੋੜਾ ਜਿਹਾ।
ਇਹ ਸ਼ਾਪ ਤੇ ਤਾਂ ਪਹਿਲਾਂ ਗੱਲ ਕੀਤੀ, ਮੇਰੇ ਤੋਂ ਸਮਾਨ ਨਵਾਂ ਮਿਲ ਜਾਂਦਾ, ਸਮਾਨ ਨਵਾਂ। ਮੈਂ ਕਹਿੰਦਾ ਆਹ ਲੈ ਸ਼ਾਂਤ ਤੂੰ ਦੇਖੋ।
ਠੀਕ ਆ, ਪਾ ਕੇ ਦੇਖ ਨਾ।
ਹੈ
ਆਹ ਮਿਲੀ ਆ।
ਲੱਗ ਦੇਖੀ ਮੈਂ ਪ੍ਰੋਪਰ ਆਉਂਦੀ ਹੈ। ਮੈਂ ਤਾਂ ਆਇਆ ਸ਼ਾਨ ਸਹੀ ਆ।
ਪਿੱਛੇ ਤੋਂ ਲਾ ਕੇ ਦੇਖੀ ਮੜੀ।
ਲੱਗ
ਪਾ ਕੇ ਦੇਖ ਲੈ ਇਹਦੇ ਉੱਪਰ ਦੀ ਇੱਥੇ।
ਮੜੀ ਤੇਰਾ ਲਾ ਕੇ ਪਾ ਕੇ ਹੀ ਦੇਖ ਲੈ।
ਹਾਂ,
ਤੀਰ ਇਸੇ ਤੀਰਾ ਮਿਲਾਓ। ਖੋਲ ਕੇ ਕੱਪੜੇ ਅੱਜ ਗੁਰਸ਼ਾਨ ਦੀ ਸੰਗ ਚੱਕੀ ਜਾਣਾ ਸਭ ਲੋਕਾਂ ਨੇ ਵਿਚਾਲੇ ਪੂਰੇ ਬਾਜ਼ਾਰ ਦੇ ਵਿੱਚ।
ਵਿਚਾਲੇ ਕੇ ਸ਼ਰਟ ਆ, ਵਿਚਾਲੇ ਨਹੀਂ।
ਹੁਣ ਇਹ ਤੋਂ ਬਾਅਦ ਤੇਰੇ ਕੋਚ ਆਹ ਸਿਰ ਤੇ ਪੱਗ ਬੰਨੀ ਵੀ ਆ, ਪਾਉਣ ਲੱਗੇ ਦਿੱਕਤ ਨਹੀਂ ਆਊਗੀ।
ਇਹਦਾ ਵੀ ਹੈਗਾ ਜੁਗਾੜ
ਹੱਲ ਹੁੰਦਾ ਇਹਦਾ ਵੀ ਹੈਗਾ ਹੱਲ।
ਹੈ। ਹੱਲ ਸਰਦਾਰ ਬੰਦੇ ਕੋ ਹਰ ਚੀਜ਼ ਦਾ ਹੱਲ ਹੁੰਦਾ।
ਹਾਂ, ਖਿੱਚ ਕੇ ਕੰਮ ਨੂੰ ਕਰਾ ਮਾੜਾ ਜਿਹਾ। ਮਾਮਾ ਜੀ, ਤੁਹਾਡੇ ਪਸੰਦ ਆਈ ਕੋਟੀ ਨਹੀਂ ਆਹ ਪੈਂਟ ਪੁੰਟ ਜੀ?
ਮੈਨੂੰ ਤਾਂ ਸਾਰੀ ਦੁਕਾਨ ਹੀ ਪਸੰਦ ਆਈ ਪੂਰੀ ਪੂਰੀ। ਪਹਿਲਾਂ ਸ਼ਾਨ ਕਰ ਲਵੇ।
ਮਾਮੇ ਕਹਿੰਦੇ ਹੁਣ ਆਪਾਂ ਟਿਕਾਣੇ ਤੇ ਆ ਗਏ, ਬਾਈ ਕੋ ਵਧੀਆ ਸਮਾਨ ਆ। ਮੈਂ ਕਿਹਾ ਆਹੋ।
ਕਿਲੋ 2 ਕਿਲੋਮੀਟਰ ਤੋਂ ਸਾਡੇ ਰਾਸ ਆਏ ਆ।
ਕੁਛ ਤਾਂ ਬਾਬੇ ਨੇ ਕਰੋ।
Questo va bene. Perfetto. ਪਰ ਇਹ ਐਮ ਸਾਈਜ਼ ਹੈ questo qua, no? L L L L size ਹੈ। ਠੀਕ, ਓਕੇ ਡਨ ਹੈ ਫਿਰ।
ਸਹੀ ਆ ਇਹ।
ਮਾਮੇ ਕੀ ਪਸੰਦ ਹੈ ਤੈਨੂੰ?
ਮਾਮੇ ਕਹਿੰਦੇ ਆ ਵਧੀਆ ਜੀ। ਇਹਦਾ ਐਲ ਸਾਈਜ਼ ਦੇਖਦੇ ਹਾਂ, ਐਕਸਲ।
ਐਕਸਲ ਸ਼ਰਟ ਦੀ ਪੈਂਟ ਲੈਣੀ ਹੈਗੀ
ਨਹੀਂ, ਉਹ ਵੀ ਲੈਣੀ ਆ ਬੜੀ ਇੱਧਰ ਵੀ ਬਹੁਤ ਦੇਖਣੀ।
ਤੇ ਪੈਂਟ ਵੀ ਲੈਣੀ ਆ ਵੀ ਲੈਣ ਵਾਲੀ ਹੈ।
ਹਾਂਜੀ,
ਹੂੰ।
ਠੀਕ ਹੋ ਗਿਆ, ਫਿਰ ਤਾਂ ਪਾਰਟੀ ਤੇ ਹੋ ਗਈ। ਤੇ ਚਾਹ ਇੱਕ ਵਾਰੀ ਹੋਰ ਬਣਦੀ ਹੈ ਕਫੇ ਖੜ ਕੇ ਬਾਹਰ ਤੇ। ਸਵੇਰੇ ਤਾਂ ਲੰਘ ਉਤਰ ਗਈ।
ਜੇ ਉਹ ਜਾਣ ਲੱਗੇ।
ਮੈਂ ਸਵੇਰੇ ਚਾਹ ਕਫੇ ਪੀਤੀ ਨਹੀਂ ਸਵੇਰੇ, ਫ੍ਰਿਜ ਕਰੰਟ ਆਇਆ ਹੀ ਜਮਾਂ ਹੀ। ਆਪਣੀ ਪੁੱਤਰਾ ਤੇਰੀ ਕੋਟੀ ਆ, ਜੈਕਟ ਪਾ ਲਾ। ਮੰਮਾ ਨੇ ਬਲੌਗ ਦੇਖਣਾ, ਕਹਿਣਾ ਸ਼ਾਨ ਹੀ ਜਾਂਦੀ ਜੈਕਟ ਖੋਲਤੀ ਉੱਥੇ।
ਖੁੱਲਣੀ ਯਾਰ, ਗਰਮੀ ਬਹੁਤ ਆ। ਇੱਕ ਪੜਾ ਉਹ ਆ ਹੁਮਸ ਜੀ ਆ ਸਾਰਿਆਂ ਦੀ। ਆ ਬਾ ਠੀਕ ਆ, ਹੁਣ ਪੈਂਟ ਦੀ ਘਾਟ ਆ।
ਥੋੜੀ ਖੁੱਲੀ ਹੈ ਮੈਂ ਦੱਸਿਆ। ਨਹੀਂ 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 ਨਹੀਂ, ਐਲ ਦੇ ਪੁੱਤਰ ਇਹਨੂੰ ਦਾਈ ਐਲ ਲੋਈ ਐਕਸਲ ਤਰਫ ਕਰਾਂਦੇ। ਮੋਢੇ ਕਿਉਂ ਤੇ ਹੱਥ ਇਹ ਜਾ ਖੁੱਲੇ ਮੋਢੇ ਥੇ ਹੋਰ ਤੱਕ।
ਬਹੁਤ ਖੁੱਲੀ ਖੁੱਲੀ ਹੈ।
ਹਾਂ
ਉਹ ਵੀ ਇਦਾਂ ਵੀ ਖੁੱਲੀ।
ਗੁਸ਼ਾਨ ਤੈਨੂੰ ਦੇਖਣ ਲੱਗੇ ਸੀਗਾ ਮੈਂ।
ਇਹ ਲੋੜ ਹੈ।
ਲੋੜ ਤਾਂ ਹੈ ਨਹੀਂ। ਓਕੇ, ਜਿਹੜੀ ਆਪਾਂ ਇਦਾਂ ਖਰੀਦ ਰਹੇ ਲੋੜ ਨਹੀਂ ਹੁੰਦੀ, ਆਪਾਂ ਲੈ ਲੈਂਦੇ ਵੀ ਹਾਂ ਲੋੜ ਆ ਜੂਗੀ, ਪਰ ਜਦ ਲਈ ਨਹੀਂ ਲੋੜ ਪੈਣੀ, ਉਹਦੀ ਨਹੀਂ ਲੋੜ ਪੈਣੀ।
ਹੁੱਡੀ ਦੇ ਟੋਪੀ ਦੇ ਨਾਲ ਘੈਂਟ ਲੱਗਦਾ।
ਐਲ ਸਾਈਜ਼ ਲੈ ਦੋ, ਐਲ ਸਾਈਜ਼।
ਕੀ ਕੋਸਟ?
ਇਹ
ਲੈ ਲੈ।
ਨਾ quanto costa?
ਪਾ ਕੇ ਦੇ, ਪਾ ਕੇ ਦੇ।
20 euro. ਹਾਂ,
ਬਾਅਦ 'ਚ ਕਰ ਲਾਂਗੇ ਵਾਧਾ ਘਾਟਾ ਮਾੜਾ ਜਿਹਾ ਯਾਰ, ਕੋਈ ਗੱਲ ਨਹੀਂ। ਤੇ ਦੋ ਚੀਜ਼ਾਂ ਲੈਣ ਤੇ ਡਿਸਕਾਊਂਟ ਕਰਾ ਦਾਂਗੇ ਕਹਿ ਕੇ ਹੈ ਦਾ ਵੀ
ਤੂੰ ਯਾਰ ਚੱਕ ਲੈ ਜੀ।
ਤੇ
ਮੈਂ ਖੋਲ ਕੇ ਕੀ ਬਾਈ ਉਹ ਦੇਖਣ ਲੱਗ ਗਿਆ।
ਮੈਂ ਕਹਿਣਾ ਆਹ ਵਧੀਆ ਮਟੀਰੀਅਲ ਜਿਹਾ।
ਮਟੀਰੀਅਲ ਲਿਆ।
ਬਸ ਚੱਕ ਲਾ।
ਆ ਜਾਲੀ ਜੇ ਤੇ ਲੱਗਦਾ ਤੈਨੂੰ ਤਾਂ।
ਨਹੀਂ, ਜਲਦੀ ਲੱਗਦਾ।
ਹਾਂ, ਪਾ ਕੇ ਚੱਲ ਮਾਮੂ।
ਓਕੇ ਆ।
ਇਹ ਲੱਗਦਾ ਜਿਵੇਂ ਰੈਪਰ ਹੁੰਦਾ ਤੂੰ। ਸਹੀ ਆ,
ਉਹ ਵੀ ਰੋਜ਼ ਪਾਉਣੀ ਰਹਿੰਦੀ ਆ, ਸੁਬਾਹ ਹੋ ਗਈ ਮਾਮੂ।
ਓਕੇ ਹੋ ਗਿਆ।
ਚਲੋ ਪਾ ਕੇ ਚਲੋ ਫਿਰ।
ਠੀਕ ਹੈ ਜੀ,
ਸੈੱਟ ਆ।
ਉਹ ਆ ਚੱਕਣਾ ਪੈ ਜਾਣਾ ਸਮਾਨ ਫਿਰ ਬਹੁਤ।
ਆ ਕੋਈ ਨਹੀਂ।
ਆ ਜਾ ਫਿਰ, ਮੈਂ ਵੀ ਕੁਝ ਚੀਜ਼ ਦੇਖਾਂ ਕੋਈ।
ਕੀ ਪਾ ਕੇ ਰੱਖ ਲਈ?
ਪਾ ਕੇ ਰੱਖ ਰੱਖ ਕੇ ਪੈਸੇ ਦੇ ਇਹਨੂੰ। ਇਹਨੂੰ ਹਵਾਈ ਵਾਲਾ ਬੂਸਟੇ ਵਾਲੇ ਨੂੰ।
ਹੂੰ।
ਆਪਾਂ ਦੇਖਾਂਗੇ ਇੱਧਰ ਵਾਲੀ ਦੁਕਾਨ ਦੇ ਵਿੱਚ ਮਿੱਤਰੋ ਕੋਈ ਚੀਜ਼ ਆਪਾਂ ਨੂੰ ਮਿਲੀ। ਜਿੱਦਾਂ ਆਹ ਸ਼ਰਟਾਂ ਪਈਆਂ, ਇਹਨਾਂ ਵਿੱਚ ਪਸੰਦ ਕਰਨ ਬਾਰੇ ਮੈਂ ਸੋਚ ਰਿਹਾ ਕੁਛ, ਪਰ ਇਹ ਲੇਡੀਜ਼ ਹੈ। ਜੇ ਆਪਾਂ ਨੂੰ ਜੈਂਟਸ ਦੇ ਵਿੱਚ ਵੀ ਆਪਾਂ ਲਵਾਂਗੇ ਜ਼ਰੂਰ। ਐਦਾਂ ਦੇ ਵਿੱਚ ਦੱਸਦਾ ਜ਼ਰੂਰ ਨਹੀਂ, ਭਾਵੇਂ ਤਿੰਨ ਚਾਰ ਲੈ ਲਈਏ ਆਪਾਂ ਰੰਗ ਬਰੰਗੀਆਂ, ਪਰ ਇਹ ਲੇਡੀਜ਼ ਹੈ, ਜੈਂਟਸ ਲੱਭਣੀ ਆਪਾਂ ਕਿੱਥੇ ਆ। ਹਾਂ ਵੀ ਪੈਂਟ
ਹਾਂਜੀ ਹਾਂਜੀ।
ਕਿੱਦਾਂ?
ਫੌਜੀ ਵਾਲੀ ਨਹੀਂ ਵਧੀਆ ਲੱਗਣੀ ਇਹਨਾਂ ਨਾਲ।
ਨਹੀਂ, ਇਹਦੇ ਨਾਲ ਨਹੀਂ ਪੁੱਤ ਲੈਣੀ ਇਹਨੇ।
ਇਹਦੇ ਨਾਲ ਆ ਜੋ
ਇਹਨੇ ਕੰਮ ਤੇ ਪਾਉਣ ਵਾਸਤੇ ਲੈਣੀ ਹੈ। ਕੰਮ ਤੇ ਵਧੀਆ, ਨਾਲ ਲਿਬੜਦੀ ਘੱਟ ਹੈ, ਨਾਲੇ ਮੋਟੀ ਆ।
ਕੰਮ ਤੇ ਤਾਂ ਫਿਰ ਸਹੀ ਆ।
ਹਾਂ, ਕੰਮ ਤੇ ਪਾਉਣ ਨੂੰ ਪੈਂਟ ਲੈਣੀ ਹੈ ਬੇਟੇ।
ਇਹਦੇ ਨਾਲ ਵੀ ਇੱਕ ਲੈ ਲਓ।
ਨਾਲ ਕੀ ਲੈਣਾ?
ਨਾਲ ਕੋਈ ਗ੍ਰੇ ਜਿਹੀ ਚ ਕੋਈ ਫੜ ਲਓ।
<laughs> ਨਹੀਂ ਨਹੀਂ, ਆਹੀ ਸਹੀ ਹੈ। ਸਾਈਜ਼ ਚੈੱਕ ਕਰ ਲੈ, ਪਾ ਕੇ ਦੇ ਲੈ ਇੱਕ ਵਾਰੀ।
ਫੱਟ ਗਈ।
ਰੇਟ ਕਰਾ ਵਧੀਆ ਜਿਹਾ। ਆਪਾਂ ਚੈੱਕ ਕਰਨ ਲੱਗੇ ਮਿੱਤਰੋ ਛੱਲੇ ਮੁੰਦੀਆਂ। ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ, ਜਿੱਦਾਂ ਮੇਰੇ ਆਹੀ ਪਾਈ ਵੀ ਹੈ ਨਾ, ਆਹ ਦੇਖੋ ਸ਼ੇਰ ਵਾਲੀ, ਤੇ ਆਹ ਮੈਨੂੰ ਪਸੰਦ ਆਈ ਆ। ਇਹ ਕੋ ਸਾਈਜ਼ ਹੈ ਨਹੀਂ ਵੱਡਾ ਸਾਈਜ਼। ਚੜਾਈ ਪਹਿਲੋਂ più grande।
Aspetta, controlliamo se c'è.
ਉਹ ਕਹਿੰਦਾ ਮੈਂ ਚੈੱਕ ਕਰਕੇ ਦੱਸਦਾ ਕੰਟਰੋਲ ਜੇ ਮਿਲੇ ਇਹਦੇ ਨਾਲ ਦਾ ਸਾਈਜ਼। ਗੁਰਸ਼ਾਨ ਵੀਰ ਕਮੇ
ਮੇਰੀ ਇਹ ਮੈਨੂੰ ਨਹੀਂ ਵਧੀਆ ਲੱਗੀ ਇਹ।
ਹੈ ਲੱਗੀ ਵਧੀਆ ਨਾ ਵੀ ਰਹਿਣ, ਸਾਡੇ ਮੁੰਡੇ ਪਸੰਦ ਨਹੀਂ ਹੈਗੀ।
ਮੈਨੂੰ ਨਹੀਂ ਵਧੀਆ ਲੱਗੀ।
ਉਹ ਤੰਗ ਰੱਖਦੇ ਤੂੰ ਉਹ ਤੰਗ ਰੱਖਦੇ। ਗੁਰਸ਼ਾਨ ਨੂੰ ਪਸੰਦ ਨਹੀਂ ਤਾਂ ਆਪਾਂ ਨੂੰ ਪਸੰਦ ਨਹੀਂ ਹੈਗੀ ਮਿੱਤਰੋ। ਚਲਿਏ ਫਿਰ, ਡਨ ਹੋ ਗਿਆ, ਰਹਿਣ ਦੋ ਫਿਰ, ਚਲੋ ਚਲੀਏ।
এর ভিতরে কি জন্য কাগজের বস্তা কি আছে না, ছোট্ট কাগজের বস্তা এর ভিতরে তাই জানি আংটি আছে।
ਆ ਦੇਖ ਮੇਰਾ ਸੋਨਾ, ਸੋਨੇ ਦੇ ਕੰਗਣ। ਸ਼ਾਨ ਅਸਲੀ ਸੋਨਾ ਰੇਹੜੀ ਤੇ ਥੋੜਾ ਮਿਲਦਾ ਹੁੰਦਾ ਕਿਤੇ, ਇਹ ਤਾਂ ਖਾਨਾ 'ਚ ਪਿਆ ਹੁੰਦਾ।
ਉਹ ਸਹੀ ਸੋਹਣਾ ਹੈ।
C'è qualcosa?
No, questo è un altro modello.
Fammi vedere, può essere qualche modello mi piace.
Io sai che cosa volevo? Tu hai preso qualcosa, vi? Io sai cosa volevo? Sai quegli anelli sottili?
Altri non c'è.
No, no, no.
No, solo questo.
Va bene caro, grazie mille comunque.
Prego.
Bella roba. Buon lavoro. Grazie. ਲੈ ਵੀ ਆਪਾਂ ਨੇ ਪਸੰਦ ਕੀਤਾ ਮਿੱਤਰੋ, ਤੂੰ ਤਾਂ ਪਸੰਦ ਕੀਤਾ। ਦੇਖੋ ਇੱਧਰ, ਜਦ ਪਸੰਦ ਕਰ ਲਿਆ, ਗੁਰਸ਼ਾਨ ਦੀ ਨੀਤ ਫਿੱਟ ਗਈ।
ਹੈ ਕਿ ਨੀਂਦ ਕੀ?
ਗੁਰਸ਼ਾਨ ਕਹਿੰਦਾ ਇਹ ਤੁਹਾਡੇ ਵਾਸਤੇ ਪਸੰਦ ਹੈ, ਮੇਰੇ ਵਾਸਤੇ ਪਸੰਦ ਹੋ ਰਿਹਾ ਹੈ।
ਨੀਂਦ ਨੂੰ ਤਾਂ ਨਹੀਂ ਆਪਾਂ ਪਾਈ ਦੀ ਹੈਗੀ।
ਐਲ ਸਾਈਜ਼ ਦੇ ਐਲ ਸਾਈਜ਼ ਵਿੱਚ
Finito, ecco perché mi si prende. Solo M e uno S. Finito. Se no, prima 40 euro quanto c'è misura tutto.
ਲੈ ਤੂੰ ਪਾ ਕੇ ਫਿਰ, ਤੂੰ ਲੈ ਲਾ, ਪਾ ਕੇ ਚੈੱਕ ਕਰ ਲੈ।
C'è M. Ma per chi ti serve?
Per me?
No, per te è piccolo. Per lui sì.
Prova per lui. Dai, prova. ਪਾ ਕੇ ਚੈੱਕ ਕਰ, ਆਉਂਦਾ ਲੈ ਲਾ।
Prova, prova.
ਅੱਜ ਤਾਂ ਗੁਰਸ਼ਾਨ ਦੇ ਕੱਪੜੇ ਲੈ ਹੋ ਰਹੇ ਆ। ਚੱਲ ਆਪਾਂ ਕੀ ਆ, ਅਸੀਂ ਤਾਂ ਬੁੜੇ ਹੋ ਗਏ, ਬੁੜਿਆਂ ਨਾਲ ਮਿੱਤਰੋ ਕੋਈ ਨਹੀਂ ਹੁੰਦਾ ਹੈਗਾ, ਨਿਆਣਿਆਂ ਨੂੰ ਦੇਖ ਕੇ ਬੰਦਾ ਜਿੰਦਾ ਹੁੰਦਾ ਹੈ ਕਿ ਨਹੀਂ?
ਤਾਲੀਆ ਨਹੀਂ ਮਿਲਿਆ ਹਨਾ।
ਹੈ ਤਾਲੀਆ ਨਹੀਂ ਮਿਲਿਆ ਹੈਗਾ। ਲੈ ਬੇਟਾ
ਤੁਸੀਂ ਆਹ ਦੇਖ ਲਓ,
ਇਹਦੇ ਉੱਪਰ ਦੀ ਪਾ ਕੇ ਦੇਖ ਤਾਂ ਹੀ ਤੈਨੂੰ ਕੰਫਰਟੇਬਲ ਜਿਹਾ ਲੱਗੂਗਾ।
ਮੈਂ ਦੇਖ
ਇਹਦੇ ਉੱਪਰ ਦੀ ਪਾ ਕੇ ਦੇਖ ਸੋਹਣਾ।
ਨਾ ਤਾਂ ਇਹ ਵੀ ਇਹ ਤੂੰ ਤੇ ਇਹਦੇ ਨਾਲ ਦਾ ਹੀ ਆ।
ਇਹਦੇ ਉੱਪਰ ਦੀ ਪਾ ਕੇ ਦੇਖ ਲਓ, ਸ਼ਰਟ ਦੇ ਉੱਪਰ ਦੀ।
ਨਹੀਂ ਫੇਰ ਜੇ ਮਾੜਾ ਜਿਹਾ ਵੀ ਸਹੀ ਹੋਵੇ ਫਿਰ ਤੈਨੂੰ ਪਤਾ ਲੱਗ ਜਾਣਾ ਵੀ ਕਿੰਨਾ।
ਲੈ ਪੈਂਟੀ ਪਾ ਕੇ ਲੈ ਆਪਣੀ ਉਰੇ ਖੋਲ ਕੇ,
ਆਹੋ ਜ਼ਰੂਰ।
ਲੋਕਾਂ ਕਹਿਣਾ ਉਹ ਸੇਮ ਸੇਮ ਹੋ ਗਈ। ਉਹ ਤੇਰਾ ਭਲਾ ਹੋਏ,
ਚਲੋ।
ਐ ਫਿੱਟ ਆ ਗਿਆ ਹਨਾ। ਠੀਕ ਹੈ, ਆ ਗਈ।
ਪੈਂਟ ਵੀ ਆਈ ਹੋਣੀ ਆ।
ਲੈ ਇਹ ਗੁਰਸ਼ਾਨ ਦੇ ਦਵਾਂਗੇ।
ਪਰ ਇਹ ਸੱਚੀ ਗੱਲ ਦੱਸਾਂ ਨਾ,
ਹਾਂ
ਚੱਕ ਕੇ ਦੇਖ
ਮਟੀਰੀਅਲ ਇਹਦਾ ਜ਼ਿਆਦਾ ਘੈਂਟ ਲੱਗਿਆ ਮੈਨੂੰ।
ਨਹੀਂ ਹੈ ਸੋਹਣਾ ਦਾ ਪੁੱਤ, ਕਹਿਣ ਲੱਗਦਾ ਓਕੇ ਡਨ ਐਨ ਵਧੀਆ।
ਹੂੰ। ਮਾੜਾ ਜਿਹਾ ਬੰਦ ਕਰਿਓ, ਮੈਂ ਵੀ ਦੇਖ ਲਾਂ ਕਿਵੇਂ ਲੱਗਦਾ ਮੈਂ।
ਫਾਈਨਲੀ ਮਿੱਤਰੋ ਆਪਾਂ ਨੇ Shopping ਕਰ ਲਈ ਹੈ। ਟੀ-ਸ਼ਰਟ ਨਾ ਮੇਰੇ ਕੋਲ ਬਹੁਤ ਹੈ ਕਾਲੇ ਕੋਲੇ ਰੰਗ ਦੇ ਬਹੁਤ, ਠੀਕ ਆ। ਆਹ ਮੇਰੇ ਕੋਲ ਚੈੱਕ ਦਾ ਸ਼ਰਟ ਕੋਈ ਵੀ ਨਹੀਂ ਸੀਗੀ ਤੇ ਇਹ ਮਿਲਦੀ ਬਹੁਤ ਘੱਟ ਹੈ ਮਾਰਕੀਟਾਂ ਦੇ ਵਿੱਚੋਂ, ਤੇ ਇੱਥੇ ਆਪਾਂ ਨੂੰ ਮਿਲ ਗਈ ਹੈ ਕੰਫਰਟੇਬਲ ਤੇ ਸਸਤੀ ਸਾਰੀ, ਉਹ 10 ਯੂਰੋ ਦੀ, ਤੇ ਇਹ ਵੀ ਆਪਾਂ ਲੈ ਲਈ ਆ। ਤੇ ਇੱਕ ਆਪਾਂ ਲੱਤੀ ਆ ਦੇਖੋ ਇੱਧਰ ਕੈਮੋ ਜੈਕਟ ਬਲੈਕ ਕਲਰ ਦੇ ਵਿੱਚ, ਇਹ ਵੀ 10 ਯੂਰੋ ਦੀ ਆ। ਮਤਲਬ ਵੀ 20 ਯੂਰੋ ਦੇ ਵਿੱਚ ਆਪਾਂ ਸੌਦਾ ਮਾਰ ਲਿਆ। ਲੈ ਸਿਨਿਓਰਾ ਕਰ ਦੇ ਪੈਕ ਇਹਨੂੰ ਕੁਛ ਤੋਂ ਆਹ ਤਾਂ ਆਪਾਂ ਪਾਈ ਲਈ, ਕਿਉਂਕਿ ਨਾ ਮੈਂ ਸਵੇਰੇ ਆਉਣ ਲੱਗਿਆ ਕੋਟ ਪਾ ਕੇ ਆਇਆ। ਤੂੰ ਦੇਖਿਆ ਸਵੇਰੇ ਮੌਸਮ ਕਿੰਨਾ ਖਰਾਬ ਸੀਗਾ, ਠੰਡ ਪੈ ਗਈ, ਧੁੰਦ ਹੋਈ ਦੀ ਪੂਰੀ ਜ਼ਿਆਦਾ। ਉਦੋਂ ਲੱਗਦਾ ਵੀ ਹੁਣ ਠੰਡ ਦਿਨ 'ਚ ਹੋਊਗੀ, ਪਰ ਇੱਥੇ ਹੁਣ ਦੇਖੋ ਧੁੱਪ ਵੀ ਚੜ੍ਹ ਗਈ ਆ ਤੇ ਲੋਕ ਬਹੁਤ ਐ, ਕਰਾਊਡ ਬਹੁਤ ਜ਼ਿਆਦਾ ਹੈ, ਤੇ ਮਤਲਬ ਪੜਦੈ ਜੀ ਹੋ ਗਈ ਹੈ ਨਾ। ਤੇ ਆਪਾਂ ਸ਼ਰਟ ਪਾ ਲਈ ਆ, ਤੇ ਫਿਰ ਸ਼ੌਂਕ ਵੀ ਹੈਗਾ ਮੇਰਾ ਕੱਪੜਾ ਲੈ ਕੇ ਘਰ ਨੂੰ ਪਾ ਕੇ ਜਾਈਦਾ। ਤੇ ਆਪਾਂ ਹੁਣ ਗੁਰਸ਼ਾਨ ਨੂੰ ਫੜਾ ਦੀ ਆ, ਇਹ ਸਭ ਪੈਕ ਕਰਕੇ ਰੱਖੂ ਝੋਲਾ ਆਪਣੇ ਕੋਲ। ਠੀਕ ਹੈ, ਡਨ ਹੋ ਗਿਆ।
ਝੋਲਾ ਨਹੀਂ, ਝੋਲੇ।
ਝੋਲੇ ਦੇਖੋ ਮਿੱਤਰੋ, Shopping ਕਰ ਕਰਕੇ ਨਿਆਣਿਆਂ ਨੇ ਪਾਪਾ ਦੀ ਜੇਬ ਕਰਤੀ ਖਾਲੀ। Quanto signora, quanto devo dare? Quanto devo? Sconto? Discount? Niente discount? No discount. ਸਿੱਧਾ ਕਹਿੰਦੀ ਕੋਈ ਡਿਸਕਾਊਂਟ ਨਹੀਂ ਦੇਣਾ ਹੈਗਾ ਤੈਨੂੰ, ਕਹਿੰਦੀ ਪਹਿਲਾਂ ਹੀ ਬਹੁਤ ਡਿਸਕਾਊਂਟ ਦੇਦਾ ਤੈਨੂੰ, 10 ਰੁਪਏ ਦੀ ਸ਼ਰਟ ਤੈਨੂੰ ਕਿਤੇ ਮਿਲਦੀ ਆ, ਫਿਰ ਡਿਸਕਾਊਂਟ ਵਾਲੀ ਜਾਂਦੇ। ਇਹ ਤੈਅ ਲੱਗ ਰਹੀ ਸੀ ਪਤਾ
ਤੈਅ ਕਰਨ ਲੱਗੀ।
ਹੈ, ਕਹਿੰਦਾ ਤੈਅ ਕਰਦਾ ਇਹ ਪੈਰਾਂ ਦੇ ਆਦਰ ਸਾਰੇ ਬੁਝੀ ਹੋਏ ਨਹੀਂ ਹੈ ਕਿ ਤੂੰ ਮੰਮਾ ਨੇ ਗੇੜਾ ਮਾਰੇ, ਗੱਡੀ ਸਮਾਨ ਰੱਖਿਓ ਜਾ ਕੇ ਜਾ ਕੇ
ਨਾ
ਮੈਂ ਤਾਂ ਕਰਨਾ ਤਾਂ ਇਦਾਂ ਹੀ ਪੈਣਾ ਜੀ।
ਹੈ।
ਕਿੱਡਾ ਗੇੜਾ,
ਜੇ ਘੰਟਾ ਕੁ ਹੋਰ ਲਾਉਂਗਾ ਜੀ ਉਰੇ, ਫਿਰ ਤਾਂ ਇੱਕ ਗੇੜਾ ਕੱਢਣਾ ਪੈਣਾ ਜੀ, ਗੱਡੀ ਜਾਣਾ ਪੈਣਾ।
ਗੱਡੀ ਕਿੰਨੀ ਦੂਰ ਲਾਈ ਹੋਇਆ?
ਚਲੋ ਵੀ ਦੇਖੀਏ ਗੱਡੀ ਉਹ ਖੜੀ ਆ ਪਾਰਕਿੰਗ ਇੱਧਰ।
ਕਾਫੀ ਦੂਰ ਹੈ।
ਆ ਜਾ ਫਿਰ ਚਾਰ ਦੁਕਾਨਾਂ ਰਹਿ ਗਈਆਂ।
ਹੁਣ ਤਾਂ ਦਿਨ ਦਿਨ ਚੜੀ ਰਿਹਾ ਮੇਰੇ ਤੋਂ, ਦੇਖੋ ਰੌਣਕ ਮੇਲਾ ਵਧੀ ਜਾਂਦਾ ਹੈ, ਪੂਰਾ ਕਰਾਊਡ ਹੈ, ਮੌਸਮ ਵੀ ਉੱਪਰ ਵਧੀਆ ਹੋ ਗਿਆ ਤੇ ਲੋਕ ਵੀ ਕਿੰਨੇ ਨਿਕਲੇ। ਸਵੇਰੇ ਅਸੀਂ ਆਏ ਨਾ ਉਦੋਂ ਘੱਟ ਸੀਗੇ ਲੋਕ, ਮਤਲਬ ਵੀ ਟਾਮੇਟੇ ਲੋਕ ਸੀਗੇ ਕਿ ਸਾਜੇ ਇਸ ਵਕਤ ਟਾਈਮ ਅਸੀਂ ਆ ਗਏ ਸੀਗੇ। ਪਰ ਹੁਣ ਦੇਖੋ ਤੁਸੀਂ, ਹੁਣ ਤਾਂ ਸਾਹ ਨਹੀਂ ਆਉਂਦਾ, ਐਨ ਪੂਰਾ ਮਾੜੀ ਦੇ ਮੇਲੇ ਵਾਲਾ ਮਾਹੌਲ ਬਣਿਆ ਹੋਇਆ ਪੂਰਾ, ਐਨ ਗੱਲਾਂ ਬਾਤਾਂ ਐਨ ਸਿਰੇ ਵਾਲੀ ਹੋਈਆਂ ਵੀ ਮਿੱਤਰੋ। ਦਵਿੰਦਰ ਵਾਲੇ ਝੋਲੇ ਚੱਕੇ ਹੋਏ ਆਪਣੇ ਨੇ।
ਫੀਲਿੰਗ ਤਾਂ ਇਦਾਂ ਹੀ ਆਈ ਜਾਂਦੀ ਆ, ਮਾੜੀਆਂ ਦੇ ਮੇਲੇ ਨੀ ਲੱਗੇ ਹੋਏ ਹੁੰਦੇ, ਇਦਾਂ ਮਾਰਕੀਟਾਂ ਲੱਗੀਆਂ ਹੋਈਆਂ।
ਸਹੀ ਗੱਲ ਹੈ, ਝੋਲੇ ਚੱਕੇ ਹੋਏ ਦਵਿੰਦਰ ਨੇ, ਦੋ ਚੱਕੇ ਹੋਏ ਦਵਿੰਦਰ ਨੇ, ਇਹਦੇ ਸ਼ਾਨ ਕੋ ਦੋ ਝੋਲੇ ਹੋ ਗਏ।
ਹੋਰ ਤਿੰਨ।
ਗੁਰਸ਼ਾਨ ਵੀਰ ਨੇ ਮਿੱਤਰੋ ਇੱਕ ਹੋਰ ਪਸੰਦ ਕਰ ਲਿਆ ਟਰੈਕ ਸੂਟ। ਦੱਸੋ ਕਿੱਦਾਂ ਲੱਗਿਆ? ਇਹ ਆ ਆਮ ਪਾਉਣ ਵਾਸਤੇ, ਮਤਲਬ ਵੀ ਆਮ ਘਰੇ ਪਾਉਣ ਵਾਸਤੇ, ਸਕੂਲ ਜਾਣ ਵਾਸਤੇ ਸਹੀ ਰਹੂਗਾ, ਫਿੱਟ ਰਹੂਗਾ ਨਾ।
ਤੁਹਾਨੂੰ ਦੇਖਦੀ ਜਾਂਦੇ ਫਿਰ ਤਾਂ। ਬਲੈਕ ਨਹੀਂ ਘੈਂਟ ਲੱਗੂਗਾ?
ਨਹੀਂ, ਜਾਂ ਲੈਣਾ ਕਲਰ ਜਾਂ ਫਿਰ ਆਹ ਕਲਰ ਵੀ ਘੈਂਟ ਇਹਦਾ, ਥੋੜਾ ਡਾਰਕ।
ਆ ਲਾਈਟ ਹੀ ਸਹੀ ਆ, ਠੰਡਾ ਠੰਡਾ।
ਆਹੀ ਸਹੀ, ਲਾਈਟ ਸਹੀ ਆ।
ਸਹੀ ਹੈ।
ਕਿੰਨਾ ਪ੍ਰਾਈਸ ਹੈ, ਕਿੰਨੇ ਕਹਿੰਦਾ ਉਹ?
Quanto?
Bello
Quanto vende questo?
quanto vendi questa qua?
شحال completo دراهم؟
35, 30 euro con sconto, va bene? De di pieno.
30।
ਕੱਢ ਪੈਸੇ ਜੇਬ ਚੋਂ।
ਖਾਲੀ।
Va bene, levi pure questo, dai, tanto.
ਨਾ ਪਾਣੀ।
Facciamo. ਨਾ ਤੂੰ ਉਹ ਪਾ ਲਾ ਜਿਹੜੀ ਪਾਈ ਵੀ ਸੀ ਤੇਰੀ, ਉਹ ਪਾ ਲੈਣਾ ਕਹਿੰਦਾ ਉਹਨੂੰ ਮੈਂ। Metti dentro la busta, caro. ਠੀਕ ਹੋ ਗਿਆ? ਖੁਸ਼ ਆ ਹੁਣ? ਚੱਲੀ ਕਰਨ ਹੁਣ?
ਹੁਣ ਚਲੋ, ਹੁਣ ਚਲੋ।
ਹੁਣ ਚੱਲੀਏ, ਹੋ ਗਈ ਤਸੱਲੀ?
ਇਹ ਮੈਂ ਆਹੀ ਚੀਜ਼ ਦੇਖਣਾ ਤਾਂ ਹੁਣ ਲੱਭ ਗਈ ਹੁਣ।
ਚੱਲ ਬਈ। ਹਾਂ, ਪੂਰਾ ਪੈਕ ਕਰਦਾ ਨਾ।
ਹੈਗੇ ਬਾਈ ਰੇਟ। ਹਾਂ,
ਸਾਈਜ਼ ਕਿੰਨੇ ਪਏ ਮੇਰੇ ਤੋਂ ਸਾਰੇ ਛੋਟੇ ਤੋਂ ਛੋਟਾ।
ਰੇਟ ਦੇਖੀਏ इसका फिर।
ਰੇਟ ਕਿਤਨਾ ਇਸਕਾ?
हिला के रख देगा।
98 ਯੂਰੋ। ਇਹਦਾ ਮਤਲਬ ਆਹ ਤਾਂ ਬਹੁਤ ਮਹਿੰਗਾ ਹੋਣਾ ਫਿਰ। ਇਹ ਹੈਗਾ 285 ਯੂਰੋ ਦਾ। ਵਾਹ ਬਈ ਵਾਹ, ਆਹ ਉਸ ਤੋਂ ਹੀ ਮਹਿੰਗਾ ਹੋਣਾ ਫਿਰ। ਇਹਦਾ ਪ੍ਰਾਈਸ ਕਿੰਨਾ ਹੈ? ਲਿਖਿਆ ਬਾਈ ਨਹੀਂਗਾ। ਇਹਦਾ ਮਤਲਬ ਇਹ ਕਿਸੇ ਨੇ ਲੈਣਾ ਹੀ ਨਹੀਂ ਹੈਗਾ। ਆਓ ਚਲੀਏ। ਹੁਣ ਤਾਂ ਭੀੜ ਬਹੁਤ ਜ਼ਿਆਦਾ ਹੋ ਗਈ ਆ ਮਿੱਤਰੋ। ਹੁਣ ਤਾਂ ਫੁੱਲ ਐਨ ਮੰਨ ਲੈ ਇਹਨਾਂ ਚੀਜ਼ਾਂ ਦਾ ਰੇਟ ਘੱਟ, ਸਮਾਨ ਘੱਟ ਗਿਆ ਹੁਣ, ਕੋਈ ਲੋਕ ਚੱਕ ਚੁੱਕ ਕੇ ਲੈ ਕੇ ਸਾਰਾ ਵਿਹਲਾ ਕਰਤਾ। ਪਰ ਉਹ ਹੁਣ ਰੌਣਕ ਮੇਲਾ ਪੂਰਾ ਹੋ ਗਿਆ, ਪੂਰਾ ਮੇਲਾ ਹੁਣ ਭਖਿਆ ਪਿਆ।
Via.
ਇੱਕ ਬੰਦਾ ਆਪਾਂ ਨੂੰ ਹੋਰ ਮਿਲ ਗਿਆ ਬਲੌਗਰ, ਇਹ ਬਾਈ ਬਲੌਗ ਬਣਾਉਂਦੇ ਆ। Tutto bene?
Sì, tutto bene.
Tutto bene, guarda, YouTuber, io pure YouTuber.
YouTuber?
YouTuber.
Ah, ciao.
Ciao bello.
Ciao. Ah, YouTuber.
Ecco, oh YouTuber.
Come?
Allora, questo qua.
اه هاو اليوتيوب تاعو اللي حاب يشوفني دوكا، اللي حاب يشوفني دوكا اصبر تشوف.
Nagra Vlogs.
Ciao.
Tu come ti chiami?
Sì.
YouTube.
No,
Your name?
Your name?
تيك توك، تيك توك.
Okay.
Yusuf Fadel.
Yusuf Fadel.
Yusuf Fadel, sì.
Okay.
Ciao.
Thank you, meet you.
Sì, ciao.
Thank you ਮਿਲ।
ਆਪਣਾ ਬੰਦਾ ਮਿਲ ਗਿਆ ਸੀਗਾ ਆਪਣੀ ਕੈਟਾਗਰੀ ਵਾਲਾ।
ਹਾਂ।
ਫਾਈਨਲੀ ਆਪਾਂ ਨੇ Shopping ਵਗੈਰਾ ਸਾਰੀ ਆਪਣੀ ਕੰਪਲੀਟ ਕਰ ਲਈ ਹੈ। ਝੋਲਾ ਇੱਕ ਆਹ ਹੋ ਗਿਆ ਬੂਸਤਾ, ਇੱਕ ਇੱਧਰ ਸ਼ਾਨ ਵੀਰ ਕੋਲ ਹੋ ਗਿਆ। ਇੱਧਰ ਦੇਖੋ, ਆਹ ਕੱਪੜੇ ਕੱਪੜੇ ਕਰਤੇ ਅੱਜ ਨਿਆਣਿਆਂ ਨੇ। ਦਵਿੰਦਰ ਨੂੰ ਸਿਆਲ ਸਿਆਲ ਮਿੱਤਰੋ ਮੌਜ ਆ, ਕੰਮ ਵਾਸਤੇ ਕੱਪੜੇ ਬਹੁਤ ਵਧੀਆ ਮਿਲ ਜਾਂਦੇ ਆ। ਤੁਸੀਂ ਵੀ ਜੇ ਆਪਣੇ ਵਲੌਗ ਨੂੰ ਇੱਥੇ ਰੋਮ ਤੋਂ ਦੇਖਦੇ ਹੋ ਤਾਂ ਜਿਹੜੀ ਇਹ ਮਾਰਕੀਟ ਹੈਗੀ ਆ, ਇਹ ਐਤਵਾਰ ਨੂੰ ਲੱਗਦੀ ਹੈ, ਸੰਡੇ ਮਾਰਕੀਟ ਲੁੰਗੋ ਤੇਵਰੇ ਉੱਤੇ। ਤੇ ਤੁਸੀਂ ਇੱਥੇ ਆ ਕੇ ਨਾ ਕੱਪੜੇ ਕੁੱਪੜੇ ਲੈ ਕੇ ਜਾ ਸਕਦੇ ਹੋ। ਸਾਨੂੰ ਬਹੁਤ ਮਿਲੇ ਆਪਣੇ ਪੰਜਾਬੀ ਭੈਣ ਭਰਾ ਅੰਦਰ ਜਿਹੜੇ ਮਤਲਬ ਕੰਮ ਵਾਸਤੇ ਕੱਪੜੇ ਕੁੱਪੜੇ ਲੈਣ ਵਾਸਤੇ ਆਏ ਆ। ਤੇ ਤੁਸੀਂ ਵੀ ਕਰੋ ਮੌਕਾ ਖਿਜਾਉਣਾ ਤੇ ਕੰਮ ਵਾਸਤੇ ਕੱਪੜੇ ਬੰਦਾ ਇੱਥੋਂ ਵਧੀਆ ਮਿਲ ਜਾਂਦੇ ਆ ਤੇ ਆ ਕੇ ਤੁਸੀਂ Shopping ਕਰ ਸਕਦੇ ਆ। ਤੇ ਮਾਹੌਲ ਪੂਰਾ ਭਰਿਆ ਵਾ। ਜੇ ਤੁਸੀਂ Shopping ਕਰਨੀ ਹੈ ਨਾ ਤਾਂ ਤੁਹਾਨੂੰ ਆਉਣਾ ਪੈਣਾ ਸਵੇਰ ਸਵਖਤੇ, ਕਿਉਂਕਿ ਦਿਨ ਦੇ ਵੀ ਸਮਾਨ ਸਾਰਾ ਚੱਕ ਹੁੰਦਾ। ਸਵੇਰ ਜਿਹੜਾ ਬੰਦਾ ਆ ਗਿਆ, ਮੇਲਾ ਲੁੱਟ ਗਿਆ, ਲੁੱਟ ਗਿਆ, ਬਸ ਐਦਾਂ ਸਿਸਟਮ ਹੈ। ਤੇ ਬਾਕੀ ਆਪਾਂ ਹੁਣ ਜੇ ਸਮੇਂ ਦੀ ਗੱਲ ਕਰੀਏ, ਸਮਾਂ ਸਾਨੂੰ ਪੂਰਾ 1 ਵੱਜ ਗਿਆ ਤੇ ਟਾਈਮ ਕਾਫੀ ਹੋਇਆ। ਮਾਰਕੀਟ ਲੰਮੀ ਬਹੁਤ ਹੈ, 1.5 2 ਕਿਲੋਮੀਟਰ 3 ਕਿਲੋਮੀਟਰ ਦੇ ਏਰੀਆ ਹੈ ਜਿਹਦੀ ਮਾਰਕੀਟ ਹੈ। ਬਹੁਤ ਦੁਕਾਨਾਂ ਸਾਰੀਆਂ ਤਾਂ ਘੁੰਮ ਵੀ ਨਹੀਂ ਹੁੰਦੀਆਂ ਨਾ ਜਾਂਦੇ।
ਤੇ ਬਾਕੀ ਮੈਚ ਇੰਡੀਆ ਜਿੱਤ ਗਈ। Player of the match Arshdeep Singh.
ਜਿੱਤ ਗਈ match, very good. India match ਜਿੱਤ ਗਿਆ ਮਿੱਤਰੋ।
ਜੇ ਸਾਰੀਆਂ ਦੁਕਾਨਾਂ ਦੇਖਣੀਆਂ ਭਾਜੀ ਤਾਂ ਪੂਰਾ ਇੱਕ ਦਿਨ ਚਾਹੀਦਾ ਜੀ।
ਇੱਕ ਦਿਨ 'ਚ ਸਾਰੀ ਮਾਰਕੀਟ ਘੁੰਮਦੀ ਆ, ਚੱਕ ਹੋ ਜਾਂਦੀ ਆ।
ਹਾਂਜੀ ਹਾਂ।
ਬਾਕੀ ਤੁਸੀਂ ਆਪ ਆ ਕੇ ਮੇਰੇ ਤੋਂ ਦੇਖ ਕੇ ਜਾਇਓ ਤੇ ਰਿਵਿਊ ਦਿਓ ਮਾਰਕੀਟ ਕਿੱਦਾਂ ਦੀ ਲੱਗੀ। ਤੇ ਬਾਕੀ ਵਲੌਗ ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।